ਦੇ ਵਿੱਚੋਂ ਤਿੰਨ ਕੁੜੀਆਂ ਲਾਪਤਾ ਹੋ ਜਾਂਦੀਆਂ ਨੇ ਇੱਕੋ ਪਿੰਡ ਦੀਆਂ, ਜਿਸ ਤੋਂ ਬਾਅਦ ਮਾਪਿਓ ਨੂੰ ਚਿੰਤਾ ਸਤਾਈ ਹੋਈ ਹੈ ਕਿ ਆਖਿਰਕਾਰ ਉਹਨਾਂ ਦੀਆਂ ਧੀਆਂ ਕਿੱਧਰ ਨੂੰ ਗਈਆਂ ਨੇ। ਘਰੋਂ ਤਾਂ ਤਿਆਰ ਹੋ ਕੇ ਸਕੂਲ ਗਈਆਂ ਸਨ, ਪਰ ਸਕੂਲ ਦੇ ਵਿੱਚ ਢਿੱਡ ਦਰਦ ਦਾ ਬਹਾਨਾ ਲਗਾ ਕੇ ਅਰਜ਼ੀ ਲਿਖ ਕੇ ਮਾਸਟਰ ਨੂੰ ਦੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਚਲੀਆਂ ਜਾਂਦੀਆਂ ਨੇ ਪਰ ਘਰ ਵਾਪਿਸ ਨਹੀਂ ਆਉਂਦੀਆਂ। ਰੋਂਦਾ ਕੁਰਲਾਉਂਦਾ ਹੋਇਆ ਪਰਿਵਾਰ ਇਸ ਵੇਲੇ ਆਪਣੇ ਧੀਆਂ ਨੂੰ ਪੁਕਾਰ ਰਿਹਾ, ਪਰ ਹੁਣ ਉਹਨਾਂ ਦੀ ਧੀਆਂ ਕਿੱਧਰ ਨੂੰ ਗਈਆਂ ਨੇ ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਤਾਂ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭੈਣੀ ਮੱਸਾ ਸਿੰਘ ਪਿੰਡ ਦੀਆਂ ਕੁੜੀਆਂ ਨੇ, ਇੱਕੋ ਪਿੰਡ ਦੀਆਂ ਤਿੰਨ ਕੁੜੀਆਂ ਨੇ ਜਿਹੜੀਆਂ ਕਿ ਸਕੂਲ ਗਈਆਂ ਸਨ ਪਰ ਅਚਾਨਕ ਲਾਪਤਾ ਹੋ ਜਾਂਦੀਆਂ ਨੇ। ਕਿਹੜੇ ਹਾਲਾਤਾਂ ਦੇ ਵਿੱਚ ਨੇ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਮਾਪਿਆਂ ਨੂੰ ਕਿਹਾ ਜਾ ਰਿਹਾ ਹੈ ਕਿ ਸਾਨੂੰ ਸਹਿਯੋਗ ਦਿੱਤਾ ਜਾਏ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਕੁੜੀਆਂ ਨੂੰ ਲੱਭਣ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਜੇਕਰ ਇਹਨਾਂ ਦੀ ਉਮਰ ਦੀ ਗੱਲ ਕੀਤੀ ਜਾਵੇ, ਤਕਰੀਬਨ ਬਾਰਾਂ ਤੇਰਾਂ ਸਾਲ ਦੇ ਕਰੀਬ ਦੀ ਉਮਰ ਹੈ ਤਿੰਨਾਂ ਕੁੜੀਆਂ ਦੀ, ਜਿਨ੍ਹਾਂ ਦੀ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ। ਇੱਥੋਂ ਤੱਕ ਕਿ ਇਕੱਠੀਆਂ ਹੀ ਪੜ੍ਹਦੀਆਂ ਸਨ। ਅਚਾਨਕ ਇਹਨਾਂ ਦੇ ਵੱਲੋਂ ਜੋ ਹੈ ਜ਼ਰੂਰੀ ਕੰਮ ਦੀ ਅਰਜ਼ੀ ਦੇ ਕੇ ਸਕੂਲ ਦੇ ਵਿੱਚੋਂ ਚਲੀਆਂ ਜਾਂਦੀਆਂ ਨੇ, ਘਰ ਨਹੀਂ ਪਹੁੰਚਦੀਆਂ। ਪਰਿਵਾਰ ਭਾਲ ਕਰਦਾ ਹੈ ਪਰ ਨਹੀਂ ਮਿਲਦੀਆਂ। ਅਖੀਰ ਦੇ ਵਿੱਚ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਜੋ ਹੈ ਇਹਨਾਂ ਕੁੜੀਆਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਕੁੜੀਆਂ ਦੇ ਕੋਲ ਨਾ ਤਾਂ ਕੋਈ ਮੋਬਾਈਲ ਫੋਨ ਹੈ ਤੇ ਨਾ ਹੀ ਉਹਨਾਂ ਦਾ ਅਜੇ ਬ- ਅਜੇ ਤੱਕ ਕੁਝ ਵੀ ਪਤਾ ਚੱਲ ਸਕਿਆ, ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦੀ ਹੋਰ ਘਟਨਾ ਨਾ ਵਾਪਰੀ ਹੋਵੇ ਇਹਨਾਂ ਧੀਆਂ ਦੇ ਨਾਲ, ਜਿਹੜੀਆਂ ਕਿ ਸਕੂਲ ਦੇ ਵਿੱਚੋਂ ਛੁੱਟੀ ਲੈ ਕੇ ਨਿਕਲੀਆਂ ਪਰ ਘਰ ਵਾਪਿਸ ਨਹੀਂ ਆਈਆਂ। ਪਰਿਵਾਰ ਇਸ ਵੇਲੇ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਹੈ, ਪਰੇਸ਼ਾਨੀ ਦੇ ਵਿੱਚ ਹੈ ਕਿ ਸਾਡੀਆਂ ਧੀਆਂ ਕਿਹੜੇ ਹਾਲਾਤਾਂ ਦੇ ਵਿੱਚ ਹੋਣਗੀਆਂ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਜੇਕਰ ਕਿਸੇ ਨੂੰ ਵੀ ਸਾਡੀਆਂ ਧੀਆਂ ਦੇ ਬਾਰੇ ਪਤਾ ਲੱਗਦਾ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਜਾਏ। ਤਾਂ ਕਿੱਧਰ ਨੂੰ ਗਈਆਂ ਨੇ ਇਸ ਬਾਰੇ ਵੀ ਅਜੇ ਤੱਕ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਆਲੇ ਦੁਆਲੇ ਜੋ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਪੁਲਿਸ ਉਹਨਾਂ ਨੂੰ ਖੰਗਾਲ ਰਹੀ ਹੈ। ਤਸਵੀਰਾਂ ਤੁਹਾਨੂੰ ਉਹਨਾਂ ਤਿੰਨਾਂ ਕੁੜੀਆਂ ਦੀਆਂ ਦਿਖਾ ਰਹੇ ਹਾਂ ਜਿਹੜੀਆਂ ਕਿ ਘਰੋਂ ਸਕੂਲ ਦੇ ਲਈ ਨਿਕਲੀਆਂ, ਸਕੂਲ ਦੇ ਵਿੱਚ ਅਰਜ਼ੀ ਦੇ ਕੇ ਕਿਤੇ ਚਲੀਆਂ ਜਾਂਦੀਆਂ ਨੇ ਇਕੱਠੀਆਂ, ਵਾਪਿਸ ਘਰ ਨਹੀਂ ਆਉਂਦੀਆਂ। ਮਾਪਿਆਂ ਨੂੰ ਉਡੀਕ ਸੀ ਕਿ ਉਹਨਾਂ ਦੀਆਂ ਧੀਆਂ ਪੜ੍ਹ ਲਿਖ ਕੇ ਘਰੇ ਵਾਪਿਸ ਆਉਣਗੀਆਂ, ਪਰ ਜਦੋਂ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਇਹ ਵਾਪਿਸ ਨਹੀਂ ਆਉਂਦੀਆਂ ਤਾਂ ਪਰਿਵਾਰ ਦੇ ਵੱਲੋਂ ਜੋ ਹੈ ਤਿੰਨਾਂ ਪਰਿਵਾਰਾਂ ਦੇ ਵੱਲੋਂ ਭਾਲ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਜਿਸ ਵੇਲੇ ਭਾਲ ਕੀਤੀ ਜਾਂਦੀ ਹੈ ਇਹ ਧੀਆਂ ਨਹੀਂ ਮਿਲਦੀਆਂ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਆ ਕੇ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਪੁਲਿਸ ਫਿਲਹਾਲ ਦੀ ਘੜੀ ਜੋ ਹੈ ਜਾਂਚ ਪੜਤਾਲ ਕਰ ਰਹੀ ਹੈ, ਪਰ ਅਜੇ ਤੱਕ ਇਹਨਾਂ ਧੀਆਂ ਦਾ ਕੋਈ ਵੀ ਸੁਰਾਗ ਨਹੀਂ ਮਿਲ ਸਕਿਆ ਕਿ ਇਹ ਕਿੱਧਰ ਨੂੰ ਗਈਆਂ ਨੇ, ਪਿੰਡ ਛੱਡ ਕੇ ਦੂਜੇ ਪਿੰਡ ਗਈਆਂ ਨੇ, ਸ਼ਹਿਰ ਗਈਆਂ ਨੇ ਜਾਂ ਫਿਰ ਖੁਦਾ ਨਾ ਖਾਸਤਾ ਕੋਈ ਘਟਨਾਕ੍ਰਮ ਇਹਨਾਂ ਦੇ ਨਾਲ ਵਾਪਰ ਗਿਆ ਹੈ, ਜਿਸ ਕਰਕੇ ਇਹ ਘਰ ਵਾਪਿਸ ਨਹੀਂ ਪਰਤੀਆਂ। ਫਿਲਹਾਲ ਦੀ ਘੜੀ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਕੁੜੀਆਂ ਦੀ ਭਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ, ਮਾਪਿਓ ਦੇ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਪਿੰਡ ਕਿਹੜਾ?
ਪਿੰਡ ਭੈਣੀ ਮੱਸਾ ਸਿੰਘ।
ਅੱਛਾ, ਇਹ ਬੱਚਾ ਤੁਹਾਡਾ ਵੀ ਕੋਈ ਗਿਆ ਵਾ ਘਰੋਂ?
ਹਾਂਜੀ, ਗੁੱਡੀ ਗਈ ਸਾਡੀ।
ਕੀ ਨਾਂ ਉਹਦਾ?
ਗੀਤਾ ਕੌਰ।
ਇਹ ਕਿੱਥੋਂ ਗਈ ਹੈ?
ਇਹ ਭੈਣੀ ਮੱਸਾ ਸਿੰਘ ਤੋਂ ਹੀ।
ਨਹੀਂ, ਕਿ- ਕਿਹੜੀ ਜਗ੍ਹਾ ਤੋਂ ਗਈ ਹੈ?
ਸਕੂਲ ਚ ਗਈ।
ਕਿਹੜੇ ਸਕੂਲ ਪੜ੍ਹਦੇ?
ਕਿਹੜਾ ਸਕੂਲ ਸੀ?
ਕਿਹੜਾ ਸਕੂਲ? ਸਰਕਾਰੀ ਸਕੂਲ ਹੈ।
ਇਹ ਪਿੰਡ ਦੇ ਵਿੱਚ ਹੀ ਆ?
ਹਾਂਜੀ, ਪਿੰਡ ਚ ਸਕੂਲ ਹੈ।
ਅੱਛਾ।
ਇਹ ਭਾਲ ਕੀਤੀ ਤੁਸੀਂ ਬੱਚਿਆਂ ਦੀ?
ਹਾਂਜੀ, ਅਸੀਂ ਭਾਲ ਵਾਲਾ ਕਰ ਚੁੱਕੇ ਹਾਂ, ਪਰ ਅਜੇ ਤੱਕ ਮਿਲੀਆਂ ਨਹੀਂ।
ਵੈਸੇ ਕਿੰਨੀ ਤਰੀਕ ਦੀ ਗੱਲ ਹੋ ਗਈ ਹੈ?
ਇਹ ਨੌ ਤਰੀਕ ਦੀ ਗੱਲ ਹੈ।
ਕੋਈ ਥੋੜਾ ਪਤਾ ਲੱਗਾ ਕਿ ਮੈਨੂੰ?
ਨਹੀਂ ਜੀ, ਅਜੇ ਨਹੀਂ ਲੱਗਣ ਡਿਆ।
ਉਹ ਇਹ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਖਬਰ ਦਿੱਤੀ ਤੁਸੀਂ?
ਹਾਂਜੀ, ਉਹ ਵੀ ਕਹਿੰਦੇ ਆ ਵੀ ਤੁਸੀਂ ਵੀ ਭਾਲ ਕਰੋ, ਅਸੀਂ ਵੀ ਕਰਦੇ ਹਾਂ।
ਕੀ ਮੰਗ ਕਰਦੇ?
ਅਸੀਂ ਤੇ ਇਹੋ ਕਹਿੰਦੇ ਵੀ ਗੁੱਡੀਆਂ ਲੱਭ ਜਾਣ ਤੇ ਸਾਰੇ ਮਤਲਬ ਜ਼ੋਰ ਲਾਉਣ ਡਏ ਆ ਸਰ ਜੀ।
ਹਾਂਜੀ ਵੀਰ ਜੀ, ਕੀ ਨਾਂ ਆਪਣਾ, ਕਿਹੜਾ ਪਿੰਡ ਆ?
ਸਾਡਾ ਪਿੰਡ ਸਰ ਜੀ ਭੈਣੀ ਆ, ਭਿੱਖੀਵਿੰਡ ਦੇ ਲਾਗੇ ਸਰ ਜੀ।
ਅੱਛਾ, ਤੇ ਇਹ ਕੀ ਘਟਨਾ ਵਾਪਰੀ ਆ ਜਿਹੜੀਆਂ ਲੜਕੀਆਂ ਕਹਿੰਦੇ ਕਰਦੇ ਹੋ?
ਹਾਂਜੀ, ਜਤਿੰਦਰ ਸਿੰਘ। ਸਰ ਜੀ, ਉੱਥੋਂ ਛੁੱਟੀ ਸਾ ਕਹਿੰਦੇ ਆ ਜਿਹੜੇ ਆਪਣੇ ਸਕੂਲ ਚੋਂ ਮਾਸਟਰਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਤੇ ਇਹ ਜੀ ਸਰਕਾਰੀ ਸਕੂਲੇ ਪੜ੍ਹਦੀਆਂ, ਤੇ ਉਹ ਬੱਚੀ ਕਹਿ ਕੇ ਆਈ ਕਿ ਜਿੰਨਾ ਚਿਰ ਮੇਰੇ ਪਾਪਾ ਨਾ ਆਏ ਉਹਨਾਂ ਚਿਰ ਤੁਸੀਂ ਕੀ ਕਰਨਾ ਕਿ ਛੁੱਟੀ ਨਹੀਂ ਦੇਣੀ।
ਕਿਹੜੇ ਸਕੂਲ ਪੜ੍ਹਦੀਆਂ ਜੀ? ਅੱਛਾ ਜੀ। ਹੂੰ। ਹੂੰ।
ਤੇ ਬੱਚਿਆਂ ਛੁੱਟੀ ਲੈ ਕੇ ਸਰ ਜੀ ਤੇ ਮਤਲਬ ਸਕੂਲੋਂ ਆ ਗਏ ਆ ਤੇ ਘਰੇ ਨਹੀਂ ਪਹੁੰਚੇ, ਉੱਥੋਂ ਹੀ ਛੁੱਟੀ ਲੈ ਕੇ ਤੇ ਉੱਧਰ ਦੀ ਉੱਧਰ ਹੀ ਮਤਲਬ ਘਰੋਂ ਚਲੇ ਗਏ ਆ ਬੱਚੇ।
ਕੀ ਨਾਂ ਕੁੜੀ ਤੁਹਾਡੀ ਦਾ?
ਸਰ ਜੀ, ਉਹਦਾ ਨਾਂ ਲక్ష్ਮੀ ਆ ਜੀ।
ਹੂੰ।
ਲక్ష్ਮੀ ਆ ਸਰ ਜੀ ਉਹਦਾ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਸਰ ਜੀ ਜਤਿੰਦਰ ਸਿੰਘ ਹੈ।
ਤੇ ਕਿੰਨੀਆਂ ਕੁੜੀਆਂ ਇਹ?
ਇਹ ਸਰ ਜੀ ਤਿੰਨ ਗੁੱਡੀਆਂ।
ਅੱਛਾ, ਤੇ ਕੋਈ ਇਹਦੀ ਥਾਣੇ ਇਤਲਾਹ ਦਿੱਤੀ ਕੋਈ?
ਹਾਂਜੀ ਸਰ ਜੀ, ਥਾਣੇ ਇਤਲਾਹ ਦਿੱਤੀ ਆ, ਖਾਲੜਾ ਥਾਣਾ ਸਰ ਜੀ।
ਅੱਛਾ, ਤੇ ਹੁਣ ਕੀ ਮਤਲਬ ਅਹ, ਵਿਸ਼ਵਾਸ ਦਵਾਇਆ ਤੁਹਾਨੂੰ ਕੋਈ ਐਸਐਚਓ ਨੇ?
ਸਰ ਜੀ, ਉਹ ਤੇ ਕਹਿੰਦੇ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਨਾਲ ਮਤਲਬ ਅਸੀਂ ਵੀ ਕੋਸ਼ਿਸ਼ ਕਰਾਂਗੇ ਸਰ।
ਅੱਛਾ, ਤੇ ਕਿੰਨੇ ਦਿਨ ਦੀ ਗੱਲ ਹੈ?
ਸਰ ਜੀ, ਇਹ ਨੌ ਤਰੀਕ ਦੀ ਗੱਲ ਹੈ ਜੀ।
ਤੇ ਪਤਾ ਲੱਗਾ ਕੋਈ ਥੋੜਾ ਪਤਾ ਕਿਸੇ ਬੰਨੇ?
ਨਹੀਂ ਸਰ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਰ ਜੀ ਉਹ ਕਰਦੇ ਆ, ਛੋਟੇ ਛੋਟੇ ਬੱਚੇ ਆ, ਕਿਸੇ ਦੀ ਬਾਰਾਂ ਸਾਲ ਉਮਰ ਆ ਸਰ ਜੀ ਤੇ ਕਿਸੇ ਦੀ ਦਸ ਸਾਲ ਆ ਸਰ ਜੀ। ਇਸ ਇਸ ਤਰ੍ਹਾਂ ਕਰਕੇ ਬਾਰਾਂ ਤੇਰਾਂ ਸਾਲ ਤੋਂ ਵੱਧ ਨਹੀਂ ਬੱਚੇ ਹੈਗੇ, ਬੇਟੀਆਂ ਬੱਚੇ ਛੋਟੇ ਆ ਸਰ ਜੀ।
ਹੂੰ।
ਇਹ ਤੁਹਾਨੂੰ ਕੀ ਲੱਗਦਾ ਵਾ ਬੱਚਿਆਂ ਦਾ ਵੀ ਤਾਂ ਕੌਣ ਲੈ ਗਿਆ ਉਹਨਾਂ ਨੂੰ ਜਾਂ ਕਿੱਦਾਂ ਕਿੱਥੇ ਚਲੇ ਗਏ ਬੱਚੇ?
ਸਰ ਜੀ, ਇਹ ਕੋਈ ਨਹੀਂ ਪਤਾ ਲੱਗਦਾ, ਨਾ ਤੇ ਸਾਨੂੰ ਕਿਤੇ ਕੋਈ ਸ਼ੱਕ ਆ ਤੇ ਨਾ ਕੋਈ ਇਹੋ ਜਿਹਾ ਨਹੀਂ ਸਾਨੂੰ ਸਰ ਜੀ ਕੋਈ ਲੱਗਦਾ।
ਬੱਚਿਆਂ ਕੋਲ ਮੋਬਾਈਲ ਹੈਗੇ?
ਨਹੀਂ ਸਰ ਜੀ, ਕੋਈ ਫੋਨ ਨਹੀਂ ਹੈਗਾ ਜੀ।
ਹਾਂਜੀ ਬਾਪੂ ਜੀ, ਕੀ ਆਪਣਾ ਨਾਂ ਤੇ ਕਿਹੜਾ ਪਿੰਡ ਆ ਤੇ ਕੀ ਘਟਨਾ ਵਾਪਰੀ ਆ ਜਿਹੜੀ ਲੜਕੀ ਦੀ?
ਇਹ ਜੀ ਭੈਣੀ ਮੱਸਾ ਸਿੰਘ ਸਾਡਾ ਪਿੰਡ ਆ, ਸਰਕਾਰੀ ਸਕੂਲ ਆ, ਘਰਾਂ ਤੋਂ ਦੋ ਕੁ ਕਿੱਲੇ ਦੂਰ ਆ। ਤੇ ਤਕਰੀਬਨ ਬਾਰਾਂ ਕੁ ਵਜੇ ਲੜਕੀਆਂ ਨੇ ਸਰਾਂ ਤੋਂ ਛੁੱਟੀ ਲਈ ਆ ਸਰਾਂ ਨੂੰ ਆ ਕੇ ਪੀੜ ਦਰਦ ਦਾ ਆ ਕੇ ਤੇ ਛੁੱਟੀ ਲਈ ਇਹਨਾਂ ਨੇ।
ਉੱਥੇ ਅਰਜ਼ੀਆਂ ਦਿੱਤੀਆਂ ਸੀ?
ਹਾਂਜੀ।
ਅੱਛਾ ਜੀ।
ਉਹ ਅਰਜ਼ੀਆਂ ਇੱਕ ਤੇ ਦੋਵੇਂ, ਇਹ ਇੱਕ ਅਰਜ਼ੀਆਂ ਜਿਹੜੀਆਂ ਦੋ ਅਰਜ਼ੀਆਂ ਇੱਕੇ ਲੜਕੀ ਦੇ ਹੱਥ ਤੇ ਲਿਖੀਆਂ ਤੇ ਇੱਕ ਇੱਕ ਦੇ ਹੱਥ ਤੇ ਲਿਖੀਆਂ।
ਅੱਛਾ ਜੀ।
ਉਹਦੇ ਵਿੱਚ ਇਹ ਗੱਲ ਹੋਈ ਹੈ ਜੀ ਵੀ ਜਦੋਂ ਉਹ ਲੜਕੀਆਂ ਚਲੇ ਗਈਆਂ ਨਾ, ਤੇ ਇੱਕ ਸਵਾ ਇੱਕ ਦੇ ਨਾਲ ਸਰ ਨੂੰ ਪਤਾ ਨਹੀਂ ਕਿੰਨੇ ਦੱਸਿਆ ਗਿਆ ਵੀ ਲੜਕੀਆਂ ਇਸ ਰਸਤੇ ਜਾ ਰਹੀਆਂ।
ਹੂੰ। ਕਿੰਨੇ ਤਰੀਕ ਦੀ ਗੱਲ ਹੈ?
ਇਹ ਨੌ ਤਰੀਕ ਦੀ ਜੀ।
ਅੱਛਾ ਜੀ, ਫਿਰ?
ਤੇ ਜਦੋਂ ਦੱਸਿਆ ਗਿਆ ਤੇ ਉਹ ਲੜਕੀਆਂ ਫਿਰ ਜਦੋਂ ਇਹ ਸਰ ਪਿੰਡ ਨੂੰ ਭੱਜਾ ਹੈ ਤੇ ਉਹਨੂੰ ਨਹੀਂ ਗਿਆ। ਜੇ ਉਹਨੂੰ ਜਾਂਦਾ ਤੇ ਸ਼ਾਇਦ ਹੋ ਸਕਦਾ ਵੀ ਲੜਕੀਆਂ ਇਹਦੇ ਹੱਥ ਚ ਆਣ ਕੇ ਤੇ ਫਿਰ ਆਪਦੇ ਟਿਕਾਣੇ ਆ ਜਾਂਦੀਆਂ।
ਅੱਛਾ ਜੀ।
ਤੇ ਲੜਕੀਆਂ ਸਾਡੀਆਂ ਅਜੇ ਤੱਕ ਨਹੀਂ ਲੱਭੀਆਂ ਜੀ।
ਤੇ ਛਾਣਬੀਣ ਕੀਤੀ ਆਸੇ ਪਾਸੇ ਕੋਈ ਰਿਸ਼ਤੇਦਾਰ ਚ ਲਾਗੇ ਬੰਨੇ?
ਅਸੀਂ ਜੀ ਬਹੁਤ ਛਾਣਬੀਣ ਕੀਤੀ, ਬਾਰਾਂ ਇੱਕ ਵਜੇ ਤੱਕ ਅਸੀਂ ਨੌ ਤਰੀਕ ਦੇ ਵਾਲੇ ਦਿਨ ਰਾਤ ਭੱਜੇ ਭੁੱਜੇ ਫਿਰਦੇ ਰਹੇ ਹਾਂ, ਨਹੀਂ ਸਾਨੂੰ ਲੜਕੀਆਂ ਮਿਲੀਆਂ।
ਅੱਛਾ। ਤੇ ਕੋਈ ਥਾਣੇ ਇਤਲਾਹ ਦਿੱਤੀ?
ਹਾਂਜੀ, ਦਿੱਤੀ ਹੈ ਜੀ।
ਤੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਐਸ ਐਚ ਓ ਕਹਿੰਦੇ ਆ ਸਾਹਿਬ ਉਹਦੇ ਵੀ ਅਸੀਂ ਤੁਹਾਨੂੰ ਤਾਂ ਤੁਸੀਂ ਵੀ ਨਾਲ ਕਰੋ ਆਸਰਾ ਤੇ ਅਸੀਂ ਵੀ ਕਰਦੇ ਹਾਂ ਤੇ ਦੋਵੇਂ ਧਿਰਾਂ ਇੱਕ ਬਣ ਕੇ ਤੇ ਆਪਾਂ ਭਾਲ ਕਰੀਏ।
ਤੇ ਮੌਕਾ ਵੇਖਣ ਆਇਆ ਸੀ ਤੇ ਐਸਐਚਓ?
ਜੀ।
ਤੇ ਕੀ ਵਿਸ਼ੇ ਕੀ ਅਹ, ਮ- ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਡੀਆਂ ਲੜਕੀਆਂ ਜਿਹੜੀਆਂ ਅਮਾਲਕ ਆ ਤੇ ਅਮਾਲਕ ਲੜਕੀਆਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਕੀ ਕਹਿ ਸਕਦੇ ਆ ਵੀ ਉਹਨਾਂ ਨੂੰ ਮਾਲਕ ਲੜਕੀਆਂ ਸਾਡੇ ਹੱਥ ਆ ਜਾਣਗੀਆਂ ਤੇ ਜਿਹੜਾ ਇਹ ਜਾਣੀ ਕਿ ਦੁਸ਼ਮਣ ਆ ਜਿਹੜਾ ਜਿਹਨੇ ਕਿਸੇ ਨੇ ਕਿ ਇਹ ਕਾਰਵਾਈ ਕੀਤੀ ਹੈ, ਕੋਈ ਗੱਲ ਕੀਤੀ ਆ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਭਾਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਸ਼ੱਕ ਸਰ ਸਾਨੂੰ ਕੁਝ ਸਮਝ ਨਹੀਂ ਆ ਰਹੀ ਹੈ ਜੇ ਸ਼ੱਕ ਕਿੱਥੇ ਤੇ ਕਹਿ ਸਕਦੇ ਹਾਂ।
ਇਹ ਤਿੰਨਾਂ ਕੁੜੀਆਂ ਦਾ ਨਾਂ ਕੀ ਸੀ?
ਇੱਕ ਦਾ ਹੈਗਾ ਜੀ ਜਸਮੀਨ, ਇੱਕ ਦਾ ਕੀ ਬੀਬੀ ਬੀਬੀ ਗੀਤਾ ਕੌਰ, ਲక్ష్ਮੀ ਜੀ।
ਗੀਤਾ ਕੌਰ।